ਦਰਿਆ ਦਾ ਪਾਣੀ, ਇੱਧਰ ਬਿਆਸ ਦਾ ਜਿਹੜਾ ਆਪਣੇ ਪਾਣੀ ਇਕੱਠਾ ਹੋ ਕੇ ਤੇ ਪੰਜਾਬ ਦੇ ਬਹੁਤ ਸਾਰੇ ਜਿੱਥੇ ਸਤਲੁਜ ਦਾ ਜਲ ਵੀ ਜਿਹੜਾ ਇਕੱਠਾ ਹੋ ਕੇ।
3500 ਖੇਤ ਆ। ਤੇ ਇਹਦੇ ਵਿੱਚ ਜਿੱਦਾਂ ਕੁਝ ਜਿਹੜੇ ਹੈਗੇ ਆ, ਇਧਰਲੇ ਬੰਨੇ ਖੇਤ ਤਾਂ ਉਹਨਾਂ ਦੇ ਹੈਗੇ ਆ, ਪਰ ਰਹਿੰਦੇ ਸੁਲਤਾਨਪੁਰ ਪਾਸੇ, ਕੋਈ ਲੱਖ ਵਰਿਆਂ, ਕੋਈ ਕਿਸੇ ਪਿੰਡਾਂ ਦੇ ਵਿੱਚ ਉਹਨਾਂ ਦੇ ਹੈ। ਤੇ ਜਿਹੜੇ ਪਰਲੇ ਪਾਸੇ ਆ, ਮੁੰਡਾ ਪਿੰਡ ਜਾਂ ਹੋਰ, ਉਹਨਾਂ ਦੀਆਂ ਜਿਹੜੀਆਂ ਪੈਲੀਆਂ, ਉਹ ਘਰ ਉਹਨਾਂ ਨੇ ਆਪਣੇ ਬਾਹਰ ਪਾਏ ਹੋਏ ਆ, ਜ਼ਮੀਨਾਂ ਇੱਧਰ ਆ।
ਤੇ ਦਰਿਆ ਇੱਥੋਂ ਹੁਣ ਕਿੰਨਾ ਕੁ ਹੈ?
ਦਰਿਆ ਇਹ ਸਾਰਾ ਪਾਰ ਹੋਣਾ 8-9 ਕਿਲੋਮੀਟਰ। ਇੱਧਰੋਂ ਜਾਣਾ ਹੋਵੇ ਤਾਂ 9 ਕਿਲੋਮੀਟਰ। ਸਾਰੇ ਚ ਪਾਣੀ ਆ, ਦੂਸਰਾ ਆ ਗਿਆ, ਇਹਦੇ ਵਿੱਚ ਜਿੰਨੀਆਂ ਮਰਜ਼ੀ ਫੌਜਾਂ ਪਾਈ ਜਾਣ।
ਹਾਂਜੀ।
ਇਹ ਵੱਡੀ ਕਿਸ਼ਤੀ ਸੀ।
ਇਹ ਹੁਣੇ ਐਮਰਜੈਂਸੀ ਤਿਆਰ ਕੀਤਾ। ਤੇ ਇਹਦਾ ਹਜੇ ਉਹਦਾ ਜਾਣ ਕੇ ਇਹਨੂੰ ਰੱਖ ਕੇ, ਪਰ ਇਹਦੇ ਵਿੱਚ ਪਾਵਰ ਬਹੁਤ ਆ, ਉਹਦੇ ਰੱਖਿਆ ਹੋਇਆ ਦੂਸਰੇ ਦਾ, ਜਿਹੜੀ ਜੇਸੀਬੀ ਹੈ ਨਾ, ਉਹਦਾ ਵੀ।
ਅੱਛਾ ਜੀ।
ਥੋੜ੍ਹੇ ਪਾਣੀ ਚ ਵੀ
ਤਗੜਾ ਹੈ।
ਜਿੰਨੇ ਮਰਜ਼ੀ ਬੜੇ।
ਖਾਲਸਾ ਵਾਹਿਗੁਰੂ। ਉਹ ਰਾਸ਼ਨ ਵੀ ਲੁਹਾਉਣਾ ਸੀ ਇੱਥੇ। ਨਹੀਂ, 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 ਉਹ ਲਾਹ ਦਿੰਦੇ, ਆਪਾਂ ਤਾਂ ਚਲੋ 2 ਮਿੰਟ ਕਿਆ ਕਰਕੇ। ਚਲੋ ਬਾਬਾ ਜੀ ਨੇ ਦੇਖੋ ਕਿੱਥੇ ਦਰਸ਼ਨ ਕਰਵਾਤੇ ਹੈ। ਨਹੀਂ ਤੇ ਇੱਥੇ ਹੁਣ ਕੋਈ
ਦੂਰ ਤੱਕ ਤਾਂ।
ਹਾਂਜੀ, ਹਾਂਜੀ।
ਕਈ ਕਿਲੋਮੀਟਰਾਂ 'ਚ ਹੀ ਹੈ ਪੈਂਦਾ।
ਬਾਬਾ ਜੀ ਨੇ ਇਹੋ ਹੀ ਮੇਨ ਕਿਹਾ ਸੀ ਵੀ ਟਿਕਾਣਾ ਇਹੋ ਹੀ ਮੇਨ ਆ ਜੀ।
ਇਹ ਜਿਹੜੇ ਹੈਗੇ ਆ, ਇਹਨਾਂ ਦਾ ਛੋਟਾ ਜਿਹਾ ਪਰਿਵਾਰ ਇੱਥੇ ਸਾਹਮਣੇ।
ਹਾਂਜੀ, ਹਾਂਜੀ।
ਤੇ ਇਹ ਬੰਦੇ ਵੀ ਸਾਰੇ ਸੇਵਾਦਾਰ ਆ। ਉੱਥੇ ਜਿੱਥੇ ਵੀ ਵੇਈਂ ਦੇ ਉੱਤੇ ਵੀ ਕਿਸ਼ਤੀਆਂ ਇਹੀ ਚਲਾਉਂਦਾ ਸੀ। ਜਿੱਦਣ 11 ਤਰੀਕ ਨੂੰ ਕਹਿੰਦਾ, ਬਾਬਾ ਜੀ, ਆਪਾਂ ਨੂੰ ਕਿਸ਼ਤੀ ਚਾਹੀਦੀ ਹੈ। ਮੈਂ ਕਿਹਾ ਕੀ ਇਹ? ਕਹਿੰਦਾ, ਲੈ ਆ ਉੱਥੋਂ। ਤੇ ਕਿਸ਼ਤੀ ਲੈ ਆਇਆ। ਤੇ ਉਹ ਕਿਸ਼ਤੀ ਦਾ ਕੀ ਸੀ ਵੀ ਉੱਥੇ ਜਿੱਥੇ ਬੰਨ੍ਹ ਟੁੱਟਾ ਸੀਗਾ, ਉੱਥੇ ਮਿੱਟੀ ਹੈ ਨਹੀਂ ਸੀ। ਹੁਣ ਕਿਸ਼ਤੀ ਨਾਲ ਮਿੱਟੀ ਕਿੱਥੇ ਕੁ ਜਾਊਗੀ?
ਬਿਲਕੁਲ।
ਫੇਰ ਉਹ ਬੰਨ੍ਹ ਜ਼ਿਆਦਾ ਟੁੱਟ ਗਿਆ। ਸਵੇਰ ਨੂੰ ਕਹਿੰਦੇ, ਫਿਰ ਹੁਣ ਆਪਾਂ ਨੂੰ ਕਿਸ਼ਤੀ ਤੋਂ ਹਜੇ ਹਜੇ ਥੱਲੇ ਬੰਨ੍ਹੀ। ਫੇਰ ਕਹਿੰਦੇ, ਬਾਬਾ ਜੀ, ਸਾਨੂੰ ਦੂਸਰੀ ਚਾਹੀਦੀ ਹੈ, ਦੂਸਰੀ ਵੀ ਲੈ ਜਾਓ। ਫਿਰ ਉਸ ਦਿਨ ਤੋਂ ਅਸੀਂ ਜਾ ਕੇ ਹਾਲਾਤ ਦੇਖੇ ਤੇ ਅਸੀਂ ਫਿਰ ਉਸ ਦਿਨ ਦੇ ਇੱਥੇ ਜਿਹੜਾ 450, 500 ਘਰ ਆ। ਉਹਦੇ ਵਿੱਚ ਪਸ਼ੂ ਆ, ਸਾਰਾ ਕੁਝ। ਵੈਸੇ ਹੁਣ ਇਹਨਾਂ ਦੇ ਤਿੰਨ ਚਾਰ ਘਰ ਹੀ ਰਹਿੰਦੇ ਆ। ਇਹਨਾਂ ਦੇ ਥੋੜਾ ਉੱਚਾ, ਪਸ਼ੂ ਵੀ ਇਹਨਾਂ ਦੇ ਇੱਥੇ ਆ। ਉਸ ਦੇ ਵਿੱਚ ਪਹਿਲਾਂ
ਪਰ ਇਹ ਦੇਖੋ ਕਿੰਨਾ ਔਖਾ ਹੈ, ਨਾ ਉਹਨਾਂ ਨੂੰ ਤੂੜੀ ਹੈ ਜਾਂ ਆਪਦਾ ਮਾੜਾ ਮੋਟਾ ਚਲਾ ਰਹੇ ਨੇ, ਪਰ ਆਪਣੇ ਚਾਰ ਚੁਫੇਰੇ
ਜਿਹੜੇ ਪਸ਼ੂ ਇੱਥੇ ਆ, ਖਾਣ ਤੋਂ ਕਿਸੇ ਚੀਜ਼ ਦਾ ਨਹੀਂ ਸੀ, ਉਦੋਂ ਦੇ ਇਸੇ ਕਰਕੇ ਇੱਥੇ ਆ। ਜਿਹੜੀ ਵੀ ਚੀਜ਼ ਦੀ ਆਪਾਂ ਕਹਿੰਦੇ ਆ, ਉਹ ਢੇਰ ਲੱਗੇ ਪਏ ਆ। ਪਰ ਲਿਆਉਣਗੇ ਕਾਹਦੇ? ਕਿਸ਼ਤੀ
ਹਾਂ, ਲਿਆਉਣਗੇ, ਬਿਲਕੁਲ ਇਹੀ ਸਾਧਨ ਹੈ ਨਾ।
ਨਹੀਂ ਜੇ ਉੱਥੇ ਆਪਾਂ ਟਰੱਕ
ਇੱਕ ਟਾਪੂ ਦੀ ਤਰ੍ਹਾਂ ਬਣਿਆ ਹੋਇਆ, ਜਿਵੇਂ ਆਪਾਂ ਟਾਪੂ ਦੇਖਦੇ ਆ, ਉਹ ਟਾਪੂ ਹੀ ਹੈ ਇੱਕ ਆਪਣੇ ਚਾਰ ਚੁਫੇਰੇ, ਬਸ ਇਹਦਾ ਸਾਧਨ ਹੈ।
ਉੱਥੇ ਉਹਨਾਂ ਪੀੜਤ ਆ।
ਆ ਰਹੇ ਨੇ ਤੇ ਕਿਸ਼ਤੀਆਂ ਦੇ ਵਿੱਚ ਮਹਾਂਪੁਰਖ ਲਿਆ ਰਹੇ ਨੇ, ਹੋਰ ਕੋਈ ਸਾਧਨ ਨਹੀਂ। ਆਪਣੇ ਪੈਦਲ ਨਹੀਂ ਚੱਲ ਕੇ ਆ ਸਕਦੇ, ਜਾ ਸਕਦੇ, ਇਹ ਕਿਸ਼ਤੀਆਂ ਹੀ ਸਾਧਨ ਨੇ ਜਿਹੜਾ ਵੀ ਉਹਦੇ ਵਿੱਚ ਹੀ ਰਾਸ਼ਨ ਪਾਣੀ ਲਿਆਉਣਾ ਜਾਂ ਕੋਈ ਵੀ ਆਪਣੇ ਇਹਨਾਂ ਨੇ ਲਿਆਉਣਾ ਤੇ ਉਹ ਸਿਰਫ ਆਪਣੇ ਇੱਕ ਟਾਪੂ ਹੀ ਹੈ ਇਹ ਬਣਿਆ ਹੋਇਆ, ਤੇ ਕਿਸ਼ਤੀਆਂ ਦੇ ਵਿੱਚ ਹੀ ਮਹਾਂਪੁਰਖ ਲਿਆ ਕੇ ਇੱਥੇ ਸਾਰਾ ਰਾਸ਼ਨ ਪਹੁੰਚਾ ਰਹੇ ਨੇ।
ਹਾਂਜੀ, ਇਹਦੇ ਨਾਲ ਹਰ ਚੀਜ਼ ਨੂੰ, ਜਿਹਨੂੰ ਸਿਲੰਡਰ ਦੀ ਲੋੜ ਆ, ਜਿਹਨੂੰ ਕੋਈ ਤਰਪਾਲਾਂ ਦੀ ਲੋੜ, ਜੋ ਵੀ ਇਹ ਕਹਿੰਦੇ।
ਹਾਂਜੀ, ਹਾਂਜੀ।
ਲੋੜ ਤਾਂ ਇਹਨਾਂ ਦੀ ਹੈ। ਬਿਲਕੁਲ। ਜੋ ਵੀ ਉਹ ਕਹਿੰਦੇ ਬਾਬਾ ਜੀ ਆਹ ਚੀਜ਼ ਚਾਹੀਦੀ ਹੈ, ਅਸੀਂ ਉਹ ਸਾਰਾ ਕੋਸ਼ਿਸ਼ ਕਰਦੇ, ਜਿਹਨੂੰ ਕਹਿੰਦੇ ਸੰਗਤ ਲਈ।
ਬਹੁਤ ਵੱਡਾ ਉਪਰਾਲਾ ਹੈ ਬਾਬਾ ਜੀ।
ਕਿਉਂਕਿ ਇਹਨਾਂ ਦਾ ਆਪਾਂ ਕਰ ਕੁਝ ਨਹੀਂ ਸਕਦੇ, ਹਾਂਜੀ, ਹਮਦਰਦੀ ਹੈ।
ਚਲੋ, ਆਪਣੇ ਇਹ ਵੀ ਬਹੁਤ ਵੱਡੀ ਗੱਲ ਹੈ ਜੀ, ਹਾਅ ਦਾ ਨਾਅਰਾ ਮਾਰਨਾ।
ਜਿੱਦਾਂ ਇਕੋਲੋਜੀਕਲ
ਬਾਬਾ ਜੀ,
ਜਿੰਨੇ ਘਰ ਹੈ, ਉਚਾਈ ਕਰਕੇ ਜਿੱਦਾਂ
ਚਾਹ ਦੁੱਧ ਲੈਣ।
ਜਿਹੜੇ ਘਰ ਹੈਗੇ, ਅਸੀਂ ਸੋਲੂਸ਼ਨ ਕਰਨਾ।
ਸੋਲੂਸ਼ਨ ਤਾਂ 100%।
ਸਾਰੇ ਘਰ ਜਿੰਨੇ ਹੈਗੇ, ਜਿੱਦਾਂ ਅੱਜ ਅਸੀਂ ਦੇਖੀਏ, 1985-90 ਦੇ ਅੰਦਰ ਚੀਨ ਸਾਡੀ ਪਾਪੂਲੇਸ਼ਨ ਜਿੰਨਾ ਹੈ, ਉਹਨਾਂ ਦਾ 90% ਤੋਂ ਥੱਲੇ ਬਿਲੋ ਪਾਵਰਟੀ ਲਾਈਨ, ਅੱਜ 1% ਵੀ ਨਹੀਂ ਹੈ। ਕਿਸਾਨਾਂ ਦੇ ਜਿੱਥੇ ਗਾਉਂ ਸੀ ਨਾ, ਉਹਨਾਂ ਨੇ ਉੱਥੇ ਹੀ ਨਾ ਮਾਰਕੀਟ ਬਣਾ ਕੇ ਘਰ ਇਕੱਠੇ। ਇਹ ਮਵੇਸ਼ੀ ਬਹਿ ਰਹੇ, ਐਵੇਂ ਬਹਿ ਰਹੇ। ਉੱਥੇ ਉਦੋਂ ਨਹੀਂ ਦੇਖਦੇ ਮਰਨ ਦੇ ਬਾਅਦ ਮਿਨਿਸਟਰ ਸੀ ਜਾਂ ਇਹ ਰਾਸ਼ਟਰਪਤੀ ਸੀ ਜਾਂ ਕੌਣ ਸੀ, ਸੇਠ ਸੀ, ਭਿਖਾਰੀ ਸੀ। ਗੁਰੂ ਸਾਹਿਬ ਨੇ ਇਹੋ ਬਾਣੀ ਕਹੀ ਨਾ, ਇਹੋ ਗੀਤਾ ਵੀ ਕਹਿ ਰਹੀ ਹੈ, ਇਹੋ ਜਿਹੜੀ ਹੈ ਧੰਮਪਦ ਵੀ ਕਹਿ ਰਹੀ ਹੈ, ਬੁੱਧ ਵੀ ਕਹਿ ਰਹੀ ਹੈ, ਸਾਰੇ ਗ੍ਰੰਥਾਂ 'ਚ ਲਿਖਿਆ ਕਿ ਮਰ ਕੇ ਸਰੀਰ ਦੇ ਅੰਦਰੋਂ ਨਿਕਲਦੇ ਹੀ ਕੁੱਤਾ ਬਣ ਕੇ ਖੜਾ ਹੋਏਗਾ, ਉਹ ਇਹ ਮਵੇਸ਼ੀ ਬਣ ਕੇ ਬਹੇਗਾ। ਉਹਨਾਂ ਨੂੰ ਪਤਾ ਨਹੀਂ ਨਾ।
ਸੁਣਾਉਂਦੇ ਆ ਦੂਸਰਿਆਂ ਵਾਸਤੇ।
ਅਸੀਂ ਚਾਹੇ ਰਾਮ ਦਾ ਨਾਮ ਲਈਏ, ਅਸੀਂ ਕ੍ਰਿਸ਼ਨ ਦਾ ਨਾਮ ਲਈਏ, ਉਹਨਾਂ ਨੇ ਵੀ ਇਹੋ ਕਿਹਾ, ਲੱਖ 84, ਤੇ ਕੁੱਤਾ ਪਿੱਲਾ ਬਣ ਕੇ ਆਏਗਾ, ਗਧਾ ਬਣ ਕੇ ਆਏਗਾ, ਤੇ ਕੋਈ ਪੁੱਛੇਗਾ ਵੀ ਨਹੀਂ।
ਜਿਹੜਾ ਇੱਕ ਵਾਰੀ ਬਣ ਜਾਂਦਾ, ਉਹ ਤਾਂ ਇਹ ਸੋਚਦਾ ਨਾ ਹੁਣ ਮੈਂ।
ਬਾਬਾ ਜੀ, 4 ਵਜੇ, 4 ਵਜੇ ਸਾਰੀਆਂ ਕਿਸ਼ਤੀਆਂ ਨਿਕਲ ਜਾਣੀਆਂ ਜਿੰਨੀਆਂ ਸਰਕਾਰੀ ਆ। ਫਿਰ ਸਾਡੀਆਂ ਤਿੰਨ ਰਹਿ ਰਾਤੀ 9 ਵਜੇ।
ਬਾਬਾ ਜੀ, ਉਹਨਾਂ ਨੂੰ ਗਿਆਨ ਨਹੀਂ ਹੈ ਨਾ।
ਮੁੰਡੇ ਦੀਆਂ ਉਹਦੀਆਂ ਲੱਤਾਂ 9 ਵਜੇ ਡਾਕਟਰ ਲੈ ਕੇ ਗਿਆ,
ਸਭ ਤੋਂ ਪਹਿਲਾਂ ਜਿਹੜਾ ਹੈ ਨਾ, ਇਹਨਾਂ ਨੂੰ ਗਿਆਨ ਤੇ ਰਾਮ ਕਹਿੰਦੇ ਨੇ ਤਾਂ
ਔਰ ਉਹ ਆਪ ਬਾਹਰ ਸੇਵਾ ਕਰਦਾ ਕੈਂਪ 'ਚ। ਉਹਦੇ ਬੱਚਿਆਂ ਨੂੰ ਮੁੜ ਕੇ ਦਵਾਈ ਜਾ ਕੇ।
ਜਿੱਥੇ ਕਈ ਦਿਨਾਂ ਤੋਂ ਆਪਾਂ ਟੀਵੀ 'ਚ ਮਹਾਂਪੁਰਖਾਂ ਦੇ ਦਰਸ਼ਨ ਕਰਦੇ ਆਂ ਤੇ ਹੁਣ ਜਿਹੜਾ ਆਪ ਬੇੜੀ ਦੇ ਵਿੱਚ ਲੰਗਰ ਪਾਣੀ ਰਸਤਾਂ ਬਸਤਾਂ ਪਹੁੰਚਾ ਰਹੇ। ਬਾਬਾ ਜੀ, ਮੈਂ ਵੀ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਪੰਜਵਾਂ ਤਖਤ ਵੱਲੋਂ ਰਸਤਾਂ ਬਸਤਾਂ ਲੈ ਕੇ ਹਾਜ਼ਰ ਹੋਏ ਆਂ। ਗੁਰੂ ਦੀਆਂ ਲਾਡਲੀਆਂ ਫੌਜਾਂ ਤੇ ਲੁੱਟਦੀਆਂ ਨੇ ਆਪਣੇ ਮੁਗਲਾਂ ਤੋਂ, ਅੰਗਰੇਜ਼ਾਂ ਤੋਂ, ਪਰ ਇਹ ਸੰਗਤਾਂ ਵਾਸਤੇ ਜਿਹੜੇ ਆ ਹਮੇਸ਼ਾ ਜਿਹੜੇ ਉਹ ਖੁੱਲ੍ਹਾ ਹੈ। ਮਹਾਰਾਜ ਨੇ ਵੀ ਕਿਹਾ, ਖਾਵੈ ਖਰਚੈ ਰਲ ਮਿਲ ਭਾਈ, ਤੋਟ ਨਾ ਆਵੈ ਵਾਧੂ ਜਾਈ। ਸਾਡੀ ਵੀ ਹਾਜ਼ਰੀ ਸਾਰੀਆਂ ਗੁਰਸਿੱਖ ਸੰਗਤਾਂ, ਸਰਪੰਚ ਸਾਹਿਬ ਪ੍ਰਵਾਨ ਕਰਿਓ। ਸਾਰੀਆਂ ਜਥੇਬੰਦੀਆਂ, ਨਿਹੰਗ ਸਿੰਘ ਫੌਜਾਂ ਵੀ ਤੁਹਾਡੇ ਨਾਲ ਖੜੀਆਂ ਨੇ। ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਪੰਜਵਾਂ ਤਖਤ ਵੱਲੋਂ ਮੈਂ ਸਾਰੀਆਂ ਗੁਰਸਿੱਖ ਸੰਗਤਾਂ ਦੇ ਨਾਲ ਆ। ਤੇ ਬਾਬਾ ਜੀ, ਆਪ ਜੀ ਵੀ ਬਹੁਤ ਕਿਰਪਾ ਕਰ ਰਹੇ ਹੋ ਸਾਰੇ ਸੰਗਤਾਂ ਨੂੰ, ਬਹੁਤ ਕਈ ਦਿਨਾਂ ਤੋਂ ਤੁਹਾਡਾ ਦੇਖ ਰਹੇ ਹਾਂ। ਤੁਹਾਨੂੰ ਗੁਰੂ ਸਾਹਿਬ ਹੋਰ ਬਲ ਬਖਸ਼ਣ ਇਸੇ ਤਰ੍ਹਾਂ ਜਿਹੜਾ। ਹਾਂਜੀ, ਬਿਲਕੁਲ ਇੱਥੇ ਹੀ ਦੇਖਦੇ ਆ ਤੇ ਬਹੁਤ ਹੀ ਦੇਖੋ ਆਪਣੇ ਉੱਪਰੋਂ ਵੀ ਬਾਰਿਸ਼ ਆ ਰਹੀ ਹੈ ਬਹੁਤ ਤੇਜ਼ੀ।
ਪਰ ਜਿਹੜਾ ਜਲ ਜ਼ਰੂਰ ਦਿਸ ਰਿਹਾ ਸਾਰੇ ਪਾਸੇ। ਸੋ ਗੁਰੂ ਸਾਹਿਬ ਮਿਹਰ ਭਰਿਆ ਹੱਥ ਰੱਖ ਕੇ, ਸਾਹਿਬ ਸ੍ਰੀ ਗੁਰੂ ਨਾਨਕ ਸਾਹਿਬ, ਉਹਨਾਂ ਦੀ ਇਹ ਪਵਿੱਤਰ ਚਰਨ ਛੋਹ, ਪਵਿੱਤਰ ਧਰਤੀ ਹੈ ਸੁਲਤਾਨਪੁਰ ਲੋਧੀ। ਮਹਾਰਾਜ ਬਹੁਤ ਜਲਦੀ ਇਹਦੇ ਤੋਂ ਜਿਹੜੀ ਨਿਜਾਤ ਦਿਵਾਉਣ ਤੇ ਪਾਣੀ ਜਿਹੜਾ ਆਪਣੇ ਥੱਲੇ ਜਾਵੇ ਜਲ, ਤੇ ਗੁਰੂ ਸਾਹਿਬ ਉਵੇਂ ਹੀ ਸੰਗਤਾਂ ਜਿਹੜੀਆਂ ਨੇ ਉਵੇਂ ਹੀ ਵਿਚਰਨ। ਪਰ ਇਸ ਵੇਲੇ ਜਿਹੜਾ ਬਹੁਤ ਜ਼ਿਆਦਾ ਨੁਕਸਾਨ ਹੋ ਚੁੱਕਿਆ ਪੰਜਾਬ ਦੇ ਆਪਣੇ ਕਿਸਾਨਾਂ ਦਾ। ਇਹ ਆਉਣ ਵਾਲੇ ਜਿਹੜਾ ਰਾਸ਼ਨ ਪਾਣੀ ਤੇ ਚਲੋ ਗੁਰੂ ਸਾਹਿਬ ਕਿਰਪਾ ਕਰ ਰਹੇ ਨੇ, ਬਾਬਾ ਜੀ ਵੀ ਬਹੁਤ ਵੱਡੀਆਂ ਸੇਵਾਵਾਂ ਕਰ ਰਹੇ ਨੇ, ਸੰਤ ਬਾਬਾ ਬਲਬੀਰ ਸਿੰਘ ਜੀ ਸੀਚੇਵਾਲ ਜੀ। ਪਰ ਜਿਹੜਾ ਦੇਖਣ ਨੂੰ ਮਿਲਿਆ, ਲੋਕਾਂ ਨੇ ਇੱਥੇ ਦੱਸਿਆ, ਇਲਾਕਾ ਨਿਵਾਸੀਆਂ ਨੇ, ਇਹ ਜਿਹੜੇ 15-20 ਪਿੰਡ ਨੇ ਜਿੱਥੇ ਆਏ ਆ, ਕੋਈ ਇੱਧਰ ਪਿੰਡ ਹੈ, ਕੋਈ ਇੱਧਰ ਹੈ, ਤੇ ਉਹਨਾਂ ਦਾ ਜਿਹੜਾ ਆਪਣੇ ਨਾ ਤੇ ਕੋਈ ਹਰ ਸਾਲ ਹੀ ਨੁਕਸਾਨ ਹੁੰਦਾ ਤਕਰੀਬਨ, ਪਰ ਐਤਕੀ ਜਿਹੜਾ ਬਹੁਤ ਜ਼ਿਆਦਾ ਨੁਕਸਾਨ ਹੈ ਤੇ ਉਹਨਾਂ ਦੀ ਭਰਪਾਈ ਜਿਹੜੀ ਆ ਉਹ ਸਰਕਾਰ ਹੀ ਕਰ ਸਕਦੀ ਹੈ। ਸਰਕਾਰ ਨੂੰ ਚਾਹੀਦਾ ਹੈ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਬੰਨ੍ਹ ਹੈ ਉਹਨਾਂ ਨੂੰ ਮਜ਼ਬੂਤ ਕਰੇ, ਬੰਨ੍ਹਾਂ ਦਾ ਵੀ, ਤੇ ਨਾਲ ਜਿਹੜਾ ਖਾਸ ਕਰਕੇ ਜਿਹੜਾ ਜਿੱਥੇ ਮਿੱਟੀ ਤੇ ਰੇਤਾ ਭਰ ਜਾਂਦਾ ਉਹ ਦਰਿਆ ਹੋਰ ਡੂੰਘੇ ਕਰਨ, ਤਾਂ ਕਿ ਜਿਹੜਾ ਇਹ ਆਪਣੇ ਹਰ ਸਾਲ ਜਿੰਨਾ ਕੁ ਪਾਣੀ ਉਹ ਛੱਡ ਸਕਦੇ ਨੇ ਪਹਿਲਾਂ ਛੱਡ ਕੇ ਬਰਸਾਤਾਂ ਤੋਂ ਪਹਿਲਾਂ ਇੱਕ ਪੌਣ ਪਾਣੀ ਜਿਹੜਾ ਇਹਦਾ ਵੀ ਮੌਸਮ ਦੀ ਵੀ ਤਬਦੀਲੀ ਆ ਰਹੀ ਹੈ। ਸੋ ਮਹਾਂਪੁਰਖ ਵੀ ਦੱਸ ਰਹੇ ਸੀ ਪਹਿਲਾਂ, ਜਿਹੜਾ ਇਹਦੇ ਵਿੱਚ ਵੀ ਦੇਖੋ ਸਾਰਾ ਹਾੜ ਸਾਉਣ ਸੁੱਕਾ ਲੰਘ ਗਿਆ ਤੇ ਹੁਣ ਜਿਹੜਾ ਭਾਦੋਂ ਦਾ ਮਹੀਨਾ ਉਹ ਵੀ ਅੱਧ ਤੋਂ ਜ਼ਿਆਦਾ ਜਿਹੜਾ ਲੰਘ ਚੁੱਕਿਆ ਤੇ ਤਾਂ ਵੀ ਅਜੇ ਜਿਹੜੇ ਪਾਣੀ ਦਾ ਜਿਹੜਾ ਕੋਈ ਆਪਣੇ ਜਿਹੜੀ ਬਾਰਿਸ਼ ਹੈ ਉੱਤੋਂ ਦੇਖੋ ਕਿੰਨਾ ਬਾਰਿਸ਼ ਪੈ।
ਇਸ ਤਰ੍ਹਾਂ ਸਾਰਿਆਂ ਨੂੰ ਪਤਾ ਹੀ ਹੈ ਕਿ ਹੜ੍ਹਾਂ ਦੀ ਪੋਜੀਸ਼ਨ ਜਿਹੜੀ ਹੈਗੀ ਆ ਬਹੁਤ ਖਰਾਬ ਹੋਈ ਜਾਂਦੀ ਹੈ। ਪਿਛਲੇ ਮਹੀਨੇ ਦੀ 11 ਤਰੀਕ ਤੋਂ ਲਗਾਤਾਰ ਬਾਊਪੁਰ ਜਿੱਥੇ ਹੜ੍ਹ ਦੀ ਸਥਿਤੀ ਬੜੀ ਗੰਭੀਰ ਬਣੀ ਹੋਈ ਆ, 450 ਘਰ ਲੋਕ ਜਿਹੜੇ ਆ ਉਹ ਅੰਦਰ ਫਸੇ ਹੋਏ ਆ, ਜਿਨ੍ਹਾਂ ਵਾਸਤੇ ਲਗਾਤਾਰ ਸੇਵਾ ਦਾ ਕਾਰਜ ਚੱਲ ਰਿਹਾ। ਬੇਅੰਤ ਗੁਰਸੰਗਤਾਂ ਆਪਣਾ ਯੋਗਦਾਨ ਪਾ ਰਹੀਆਂ। ਸੋ ਹੁਣ ਜਿਸ ਤਰ੍ਹਾਂ ਅਸੀਂ ਦੇਖ ਰਹੇ ਹਾਂ ਕਿ ਰਾਵੀ ਦੇ ਵਿੱਚ ਬਹੁਤ ਜ਼ਿਆਦਾ ਪਾਣੀ ਆਉਣ ਦੇ ਨਾਲ ਬਹੁਤ ਹਾਲਾਤ ਵਿਗੜ ਗਏ। ਇਸੇ ਤਰ੍ਹਾਂ ਹੀ ਸਤਲੁਜ ਦੇ ਵਿੱਚ ਪਾਣੀ ਆ ਗਿਆ। ਚਿੱਟੀ ਵੇਈਂ ਬਿਲਕੁਲ ਬਾਹਰ ਹੋਈ ਬੈਠੀ ਹੈ। ਕਾਲੀ ਵੇਈਂ ਦਾ ਪਾਣੀ ਵੀ ਬਹੁਤ ਕਾਫੀ ਦੂਰ ਦੂਰ ਤੱਕ ਨੀਵੇਂ ਏਰੀਆ ਦੇ ਵਿੱਚ ਭਰ ਗਿਆ। ਸੋ ਇਸ ਵੇਲੇ ਪੂਰਾ ਪੰਜਾਬ ਜਿਹੜਾ ਹੈਗਾ ਹੜ੍ਹਾਂ ਦੀ ਸਥਿਤੀ ਦੇ ਵਿੱਚ ਹੈ। ਅਸੀਂ ਲਗਾਤਾਰ ਕੋਸ਼ਿਸ਼ਾਂ ਸਾਰੀ ਸੰਗਤ ਵੀ ਕਰ ਰਹੀ ਹੈ ਤੇ ਬਾਕੀ ਵਾਹਿਗੁਰੂ ਦੇ ਹੱਥ ਆ ਕਿ ਆਉਣ ਵਾਲਾ ਸਮਾਂ ਕਿਹੋ ਜਿਹਾ, ਪਰ ਸਾਡਾ ਫਰਜ਼ ਆ ਕਿ ਅਸੀਂ ਆਪਣੀਆਂ ਕੋਸ਼ਿਸ਼ਾਂ ਜਾਰੀ ਰੱਖੀਏ। ਸੋ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜਿਹੜੇ ਦੇਸ਼ ਵਿਦੇਸ਼ ਤੋਂ ਸਾਡੇ ਭੈਣ ਭਰਾ ਇਹਨਾਂ ਹੜ੍ਹ ਪੀੜਤਾਂ ਦੀ ਬਾਂਹ ਫੜ ਰਹੇ ਆ ਤੇ ਬਹੁਤ ਜ਼ਿਆਦਾ ਜਿਹੜਾ ਹੈ ਖਾਦ ਸਮੱਗਰੀ ਜਿਹੜੀ ਹੈਗੀ ਆ, ਉਹ ਲੋਕਾਂ ਦੇ ਵਿੱਚ ਜਾ ਰਹੀ ਹੈ, ਪਰ ਅਸਲ ਵਿੱਚ ਜਿਹੜੀ ਆਮ ਕਿਸਾਨਾਂ ਨੂੰ ਜਾਂ ਉੱਥੇ ਰਹਿਣ ਵਾਲੇ ਲੋਕਾਂ ਦੀ ਜ਼ਰੂਰਤ ਆ, ਉਹ ਜਦੋਂ ਪਾਣੀ ਥੱਲੇ ਜਾਂਦਾ, ਉਸ ਤੋਂ ਵੱਡੀ ਸਮੱਸਿਆ ਜਿਹੜੀ ਹੈਗੀ ਆਉਣ ਵਾਲੀ ਆ, ਉਹਦੇ ਵਾਸਤੇ ਵੀ ਸਾਨੂੰ ਤਿਆਰ ਰਹਿਣ ਦੀ ਲੋੜ ਆ। ਸੋ ਜੋ ਵੀ ਸੇਵਾ ਕਰਨੀ ਚਾਹੁੰਦਾ, ਉਹ ਜਿਹੜਾ ਹੈ ਸਾਡੇ ਨਾਲ ਫੋਨ ਨੰਬਰ ਦੇ ਉੱਤੇ ਕੰਟੈਕਟ ਕਰਕੇ ਕਰ ਸਕਦਾ। ਸੋ ਜਿੱਥੇ ਵੀ ਅਸੀਂ ਪਹੁੰਚਾ ਸਕਦੇ ਹੋਏ, ਉਹਨਾਂ ਦੀ ਉਹ ਸਮੱਗਰੀ ਜਿਹੜੀ ਹੈਗੀ ਆ, ਅਸੀਂ ਪਹੁੰਚਾਉਣ ਦਾ ਯਤਨ ਕਰਾਂਗੇ। ਸੋ ਸਾਰਿਆਂ ਨੂੰ, ਦੇਸ਼ ਵਿਦੇਸ਼ ਬੈਠੀਆਂ ਗੁਰਸੰਗਤਾਂ ਨੂੰ ਬੇਨਤੀ ਹੈ ਕਿ ਜ਼ਰੂਰ ਇਹਨਾਂ ਦੇ ਵਾਸਤੇ ਆਪਣੇ ਖਜ਼ਾਨੇ ਚੋਂ ਥੋੜਾ ਬਹੁਤਾ ਜਿਹੜਾ ਹੈਗਾ ਯੋਗਦਾਨ ਜਿੰਨਾ ਵੀ ਤੁਸੀਂ ਕਰ ਸਕਦੇ ਆ, ਸਾਰੇ ਭੈਣਾਂ ਭਰਾਵਾਂ ਵਾਸਤੇ ਕਰੋ, ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਹੈ ਇਹਨਾਂ ਦੀਆਂ ਕਣਕਾਂ ਤਾਂ ਹੀ ਬੀਜੀਆਂ ਜਾਣਗੀਆਂ ਜੇ ਇਹਨਾਂ ਦੀ ਆਪਾਂ ਹੈਲਪ ਕਰਾਂਗੇ। ਹਜੇ ਲੰਗਰ ਪਾਣੀ ਬਹੁਤ ਆ ਰਿਹਾ। ਜਿਹਨੇ ਵੀ ਕੋਈ ਰਸਦ ਭੇਜਣੀ ਹੈ ਜਾਂ ਸਮਾਨ ਭੇਜਣਾ, ਉਹ ਜ਼ਰੂਰ ਪਹਿਲਾਂ ਫੋਨ ਕਰ ਲਿਆ ਕਰੇ। ਸਾਡਾ ਫੋਨ ਹੈ 94173 19463, ਜਾਂ ਜਿਹੜੇ ਹੈਗੇ ਸੇਵਾਦਾਰ ਇੱਥੇ ਲੱਗੇ ਹੋਏ ਆ, ਉਹਨਾਂ ਨਾਲ ਕੰਟੈਕਟ ਕਰਕੇ ਤਾਂ ਹੀ ਆਵੇ, ਕਿਉਂਕਿ ਜਿੱਥੇ ਲੋਕ ਫਸੇ ਹੋਏ ਆ, ਉੱਥੇ ਕਿਸ਼ਤੀ ਰਾਹੀਂ ਸਮਾਨ ਜਾਂਦਾ। ਜਿਹੜਾ ਤੁਸੀਂ ਸਮਾਨ ਲਿਆ ਰਹੇ ਆ, ਹਜੇ ਉਹਨਾਂ ਤੱਕ ਪਹੁੰਚ ਨਹੀਂ ਰਿਹਾ, ਬਹੁਤ ਥੋੜਾ ਸਮਾਨ ਪਹੁੰਚ ਰਿਹਾ ਤੇ ਬਾਕੀ ਜਿਹੜਾ ਹੈਗਾ ਉਹਨਾਂ ਇਲਾਕਿਆਂ ਦੇ ਵਿੱਚ ਹੀ ਵੰਡਿਆ ਜਾਂਦਾ ਜਿਨ੍ਹਾਂ ਨੂੰ ਹਜੇ ਲੋੜ ਨਹੀਂ। ਸੋ ਇਸ ਵਾਸਤੇ ਲੋੜਵੰਦਾਂ ਤੱਕ ਪਹੁੰਚੇ, ਇਹ ਸਾਡੀ ਜਿਹੜੀ ਹੈਗੀ ਆ ਕੋਸ਼ਿਸ਼ ਆ। ਉਹਦੇ ਵਾਸਤੇ ਤੁਸੀਂ ਸਾਰੇ ਸਾਥ ਦਿਓ ਤੇ ਸਾਰੇ ਵੱਧ ਤੋਂ ਵੱਧ ਹੈਲਪ ਕਰੋ, ਕਿਉਂਕਿ ਤਕਰੀਬਨ ਜਿਹੜੇ ਹੈਗੇ 24 ਦਿਨ ਹੋ ਗਏ ਲਗਾਤਾਰ ਸਾਨੂੰ ਪਾਣੀ ਵਿੱਚ ਜਾਂਦਿਆਂ ਨੂੰ, ਤੇ ਹਜੇ ਪਤਾ ਨਹੀਂ ਕਿੰਨੇ ਦਿਨ ਇਹ ਪਾਣੀ ਜਿਹੜਾ ਹੈ ਇਹਦਾ, ਹੜ੍ਹ ਦਾ ਪਾਣੀ ਜਿਹੜਾ ਹੈਗਾ ਇਹਨੂੰ ਪਿੰਡਾਂ ਵਿੱਚ ਰਵੇ। ਸਾਨੂੰ ਇਹਨਾਂ ਦੀ ਰੈਗੂਲਰ ਹੈਲਪ ਕਰਨ ਦੀ ਲੋੜ ਆ। ਅਸੀਂ ਤੁਹਾਡੇ ਤਹਿ ਦਿਲੋਂ ਧੰਨਵਾਦੀ ਹਾਂ, ਬੇਅੰਤ ਗੁਰਸੰਗਤਾਂ ਦੇ ਜਿਹੜੀਆਂ ਦਿਨ ਰਾਤ, ਕਿਉਂਕਿ ਜਿੱਥੇ ਕੰਮ ਕਰਨ ਵਾਲੇ ਸੇਵਾਦਾਰ ਦਿਨ ਰਾਤ ਲੱਗੇ ਹੋਏ ਆ, ਉੱਥੇ ਬਾਹਰ ਬੈਠੀ ਤੁਹਾਡੀਆਂ ਦੁਆਵਾਂ ਵੀ ਸਾਡੇ ਨਾਲ ਆ। ਇਸੇ ਤਰ੍ਹਾਂ ਤੁਸੀਂ ਸਾਥ ਦੇਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।